ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਗਿਆਰਾਂ ਵੱਜ ਚੱਲੇ ਆ ਤੇ ਆਪਾਂ ਅੱਜ ਲੱਗੇ ਸੀਗੇ ਰਸੋਈ ਦੀ ਆਹ ਸਾਫ ਸਫਾਈ ਕਰਨ। ਧੋ ਲਈ ਆ ਉੱਪਰੋਂ ਵੀ ਸਾਰੇ ਭਾਂਡੇ ਭੁੰਡੇ, ਮੰਮੀ ਨੇ ਧੋਤੇ, ਮੈਂ ਰਸੋਈ ਧੋਤੀ ਤੇ ਇੱਧਰ ਰੱਖੇ ਉਹ ਆ। ਤੇ ਬਾਕੀ ਹੁਣ ਹਜੇ ਆਹ ਧੋਣੀ ਆ ਸੈਲਫ ਦੇ ਕਵਰ ਜੇ, ਫੇਰ ਜਦੋਂ ਸੁੱਕ ਗਏ ਫਿਰ ਨਾਲ ਹੀ ਭਾਂਡੇ ਰੱਖ ਦੇਵਾਂਗੇ। ਤੇ ਬਾਕੀ ਆਪਣਾ ਇੱਧਰ ਆਹ ਸਾਰੇ ਧੋ ਹੋ ਗਿਆ ਚੰਗੀ ਤਰ੍ਹਾਂ। ਇਹ ਹੈ ਨਾ ਫੱਟੇ ਤੇ ਉਹ ਚੀਕਣੀ ਚੀਕਣਾ ਜਿਹੀ ਜਿੱਦ ਚਕਨਾਈ ਜੀ ਬਹੁਤ ਹੋਈ ਸੀਗੀ ਤੇ ਉਹਦੇ ਕਰਕੇ ਫਿਰ ਕਾਲੀ ਕਾਲਾ ਜਿਹਾ ਨਾ ਲੱਗਦਾ ਸੀਗਾ ਫੱਟਾ। ਤੇ ਸਾਰਾ ਆਪਾਂ ਹੁਣ ਚੰਗੀ ਤਰ੍ਹਾਂ ਨਾਲ ਧੋ ਦਿੱਤਾ ਆ। ਤੇ ਕੱਪੜੇ ਪਹਿਲੇ ਬਾਕੀ ਕੰਮ ਆਪਾਂ ਪਹਿਲੇ ਹੀ ਕਰ ਲਏ ਸੀਗੇ, ਦੁੱਧ ਦੁੱਧ ਉਬਾਲ ਕੇ ਫਰਿੱਜ ਫਰਿੱਜ ਹੁਣ ਉੱਦਾਂ ਕਿਸੇ ਦਿਨ ਸਾਫ਼ ਕਰ ਲਵਾਂਗੇ ਵੱਖਰੀ, ਉਹਦਾ ਮੈਂ ਖਲਾਰਾ ਨਹੀਂ ਪਾਇਆ ਕਿਉਂਕਿ ਉਹ ਵਿੱਚੋਂ ਦੁੱਧ ਦੁੱਧ ਬਾਹਰ ਰੱਖਣਾ ਪੈਣਾ ਸੀਗਾ ਇਸ ਕਰਕੇ। ਤੇ ਬਾਕੀ ਸਮਰ ਦੇਖਦੀ ਹਾਂ ਕੀ ਕਰਦਾ, ਸੌਂ ਗਿਆ ਲੱਗਦਾ। ਕੱਦੂ ਤੂੰ ਜਾਗਦਾ, ਹੱਸ ਪਿਆ ਆ, ਤੂੰ ਜਾਗਦਾ ਸੀ ਮੇਰਾ ਪੁੱਤ। ਚਾਦਰ ਚੁੱਦਰ ਵੀ ਆਪਾਂ ਅੱਜ ਚੇਂਜ ਕੀਤੀ ਸੀਗੀ ਤੇ ਉਹ ਚ ਉਹ ਚੈਪ ਚੀਪੀ ਜੀ ਬਹੁਤ ਸੀ, ਵਿਛਾਈ ਤਾਂ ਪਰਸੋਂ ਸੀਗੀ ਤੇ ਫਿਰ ਮੈਂ ਚੱਕੇ ਦਿੱਤੀ ਤੇ ਇੱਕ ਗੱਦੇ ਦਾ ਕਵਰ ਧੋ ਦਿੱਤਾ ਆ, ਦੋਨੇ ਲਾ ਕੇ ਸਲਾਬੇ ਜਿਹੇ ਦਾ ਹਨਾ ਸਮੈਲ ਜੀ ਆਉਂਦੀ ਸੀਗੀ। ਤੇ ਬਾਕੀ ਟਾਈਮ ਸਾਢੇ ਦਸ ਹੋਏ ਆ ਤੇ ਤੁਸੀਂ ਇੱਦੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਮਿਲਦੇ ਆ ਥੋੜੇ ਟਾਈਮ ਤੱਕ। ਆ ਕੀ ਦੇਖਦੇ ਆ? ਹਾਂਜੀ ਜੀ, ਟਾਈਮ ਛੇ ਵੱਜ ਚੱਲੇ, ਆਪਾਂ ਦਾਲ ਧਰ ਦਿੱਤੀ ਆ ਇੱਧਰ ਤੇ ਭਾਂਡੇ ਵਗੈਰਾ ਇੱਦਾਂ ਲਾ ਦਿੱਤੇ ਸੀਗੇ, ਸਾਰੇ ਧੋ ਹੋ ਗਏ, ਹੁਣ ਚਮਕ ਗਏ ਐਨ ਭਾਂਡੇ। ਤੇ ਇੱਥੇ ਕੁੱਕਰ ਰੱਖਿਆ ਸੀ, ਬਾਕੀ ਥੋੜਾ ਖਾਲੀ ਆ ਹਜੇ, ਕੋਈ ਹੋਰ ਭਾਂਡਾ ਵਗੈਰਾ ਰੱਖ ਹੋ ਜਾਂਦਾ ਆ। ਤੇ ਬਾਕੀ ਇੱਧਰ ਉਹ ਜਿਹੜੇ ਸਗਲੇ ਜਿਹੇ ਸੀਗੇ ਵੱਡੇ, ਉਹ ਇੱਥੇ ਪਏ ਸੀ, ਉਹਦੇ ਕਰਕੇ ਨਾ ਭਾਂਡੇ ਆ ਮੂੰਹ ਨੂੰ ਸਾਰੇ ਮਤਲਬ ਪਿੱਛੇ ਨੂੰ ਰੱਖ ਨਹੀਂ ਹੁੰਦੇ ਸੀ ਚੱਜ ਨਾਲ, ਫਿਰ ਉਹ ਮੈਂ ਸਾਰੇ ਉੱਥੇ ਖੂੰਜੇ ਜਿਹੇ ਟਿਕਾ ਦਿੱਤੇ ਕਿਉਂਕਿ ਉਹਨਾਂ ਦੀ ਅਸੀਂ ਇੰਨੀ ਵਰਤੋਂ ਜਿਹੜੀ ਆ ਨਹੀਂ ਕਰਦੇ ਹੈਗੇ। ਤੇ ਆਹ ਵਾਲੇ ਚੀਜ਼ ਆਹ ਗਲਾਸ ਵੀ ਨਹੀਂ ਅਸੀਂ ਇੰਨਾ ਵਰਤਦੇ, ਆਏ ਗਏ ਤੇ ਹੋਇਆ ਵੀ ਜਿੱਦਾਂ ਇੱਧਰੋਂ ਘੱਟ ਗਿਆ ਨਾ ਫਿਰ ਇੱਧਰੋਂ ਚੱਕ ਲਈਦੇ ਆ, ਬਸ ਉੱਦਾਂ ਹੀ ਇਹ ਟਿਕਾ ਕੇ ਰੱਖੇ ਹੋ ਆ। ਤੇ ਉਹ ਥਾਲ ਵਗੈਰਾ ਵੀ ਨਹੀਂ ਅਸੀਂ ਯੂਜ਼ ਕਰਦੇ ਹੈਗੇ ਇੰਨਾ, ਬਸ ਉਹ ਵੈਸੇ ਹੀ ਇੱਦਾਂ ਰੱਖਿਆ। ਹਜੇ ਤਾਂ ਮੈਂ ਬਹੁਤ ਜ਼ਿਆਦਾ ਭਾਂਡੇ ਇੱਥੇ ਸਾਰੇ ਸੈੱਲ ਭਰੀ ਹੁੰਦੀ ਸੀਗੀ, ਚੱਕ ਕੇ ਜਿੱਦਾਂ ਅਸੀਂ ਰੱਖ ਦਿੱਤੇ ਸੀ ਕਿਉਂਕਿ ਲੋੜ ਨਹੀਂ ਪੈਂਦੀ ਸੀਗੀ ਇੰਨੀ ਭਾਂਡਿਆਂ ਦੀ ਹੈ ਨਾ, ਤਾਂ ਕਰਕੇ। ਤੇ ਇਹਦੇ ਨਾਲ ਵੀ ਬਹੁਤ ਜ਼ਿਆਦਾ ਮੈਨੂੰ ਫਾਇਦਾ ਹੋਇਆ ਆ, ਜਿਹੜਾ ਅਸੀਂ ਆਹ ਰੈਕ ਲਿਆ ਸੀਗਾ, ਇਹਦੇ ਵਿੱਚ ਵੀ ਕਾਫੀ ਜਿਹੜੇ ਅਸੀਂ ਜਿੰਨੇ ਵੀ ਸਾਡੇ ਵਰਤੋਂ ਦੇ ਭਾਂਡੇ ਆ ਨਾ ਸਾਰੇ ਇਹਦੇ ਵਿੱਚ ਆ ਜਾਂਦੇ ਆ। ਤੇ ਦਾਲ ਮੈਂ ਇੱਧਰ ਰੱਖੀ ਆ ਜੀ ਸਾਬਤੇ ਮਸਰ ਛੋਲਿਆਂ ਦੀ। ਤੇ ਬਾਕੀ ਸਮਰ ਖੇਲਦਾ ਪਿਆ ਆ। ਹਾਂਜੀ, ਆ ਅਮਰੂਦ ਨਹੀਂ ਲੈਣਾ ਪੁੱਤ, ਸਾਈਡ ਤੇ ਗੰਦਾ ਆ। ਹਾਂ ਰੇ ਬੱਬੂ, ਹਾਏ ਗੰਦਾ। ਤੇ ਅਮਰੂਦ ਸਾਡੇ ਨਾ ਉਹ ਖਰਾਬ ਹੋ ਗਏ ਆ। ਤੇ ਬਾਕੀ ਮੀਂਹ ਮੂੰਹ ਇੰਨਾ ਆਉਂਦਾ ਨਹੀਂ ਹੈਗਾ, ਕੱਲ ਵੀ ਨਹੀਂ ਆਇਆ, ਮਾੜੀਆਂ ਜਿਹੀਆਂ ਦੋ ਕੁ ਕਣੀਆਂ ਜਿਹੀਆਂ ਪੈ ਕੇ ਹਟ ਗਈਆਂ। ਤੇ ਹੁਣ ਵੀ ਨਾ ਉਹ ਬੱਦਲ ਹੋਇਆ ਆ ਤੇ ਨਾ ਹਵਾ ਚੱਲਦੀ ਆ ਪੱਖਿਆਂ ਦੀ ਬਿਨਾਂ। ਹਾਂ, ਕੀ ਕੀ ਪੱਖਿਆਂ ਦੀ ਵੀ ਮਾੜੀ ਹਵਾ ਨਹੀਂ ਲੱਗਦੀ। ਸਮਰ ਵੀ ਵਿਚਾਰਾ ਹੋਰ ਤਰ੍ਹਾਂ ਹੋਇਆ ਆ। ਕੀ ਲੈਣਾ? ਕੋਠੇ ਤੇ ਸਿੱਟਣਾ? ਅੱਛਾ, ਠੀਕ ਆ, ਠੀਕ ਆ। ਹਾਂ, ਬੋਲ ਹੈ ਨੀ। ਕਿੱਥੇ? ਚੱਲ ਦੱਸ ਕਿੱਥੇ ਆ, ਦੱਸ ਕਿੱਥੇ ਆ ਬੋਲ, ਮੈਨੂੰ ਦੱਸ, ਦੱਸ ਕਿੱਥੇ ਆ ਬੋਲ? ਕਿੱਥੇ ਆ, ਕਿੱਥੇ ਆ, ਕਿੱਥੇ ਆ, ਕਿੱਥੇ ਆ, ਕਿੱਥੇ ਆ, ਕਿੱਥੇ ਆ? ਉਹ ਬੈੱਡ ਥੱਲੇ ਆ। ਹਾਂ, ਮੈਂ ਨਹੀਂ ਕੱਢ ਕੇ ਦੇਣੀ ਤੈਨੂੰ। ਹਾਂ, ਹੋਰ ਕੁਛ ਖੇਲ ਲਾ ਤੂੰ, ਹੋਰ ਕੁਛ ਖੇਲ ਲੋ। ਹੈਂ? ਤੇ ਟਾਈਮ ਛੇ ਹੀ ਵੱਜ ਗਏ ਆ। ਤੇ ਮੈਂ ਇੱਧਰ ਸਲਵਾਰ ਵੀ ਪਹਿਲਾਂ ਸੀਂਦੀ ਪਈ ਸੀਗੀ ਆਹ, ਤੇ ਮੇਰੀ ਆ ਇਹ। ਮੈਂ ਦੋ ਸੂਟ ਨਾ, ਇੱਕ ਮੰਮੀ ਨੇ ਲੈ ਕੇ ਦਿੱਤਾ ਸੀ ਮੈਨੂੰ, ਇਹ ਜਿੱਦਾਂ ਉਹ ਆ ਰਿਓਨ ਜਿਹਾ ਇਹਦੇ, ਇਹ ਸਸਤੇ ਹੀ ਮਿਲ ਗਏ ਸੀਗੇ ਤੇ ਕਲਰ ਵੀ ਵਧੀਆ ਸੀ। ਇੱਕ ਇਹ ਸੀਗਾ ਤੇ ਇੱਕ ਆਹ ਵਾਲਾ ਆ। ਤੇ ਮੈਂ ਕਿਹਾ ਚੱਲ ਮਾੜਾ ਮੋਟਾ ਸ਼ਹਿਰ ਸ਼ੂਰ ਨੂੰ ਜੇ ਕਿਤੇ ਜਾਣਾ ਪਾ ਕੇ, ਨਹੀਂ ਤਾਂ ਘਰ ਹੀ ਪਾ ਲੈਣੇ ਆ, ਕਿਉਂਕਿ ਇਹਨਾਂ ਨਾਲ ਚੁੰਨੀਆਂ ਹੈ ਨਹੀਂ ਗੀਆਂ। ਤੇ ਇਹ ਸਾਢੇ ਕੁ ਪੰਜ ਸੌ ਦੇ ਦੋ ਸੂਟ ਆ ਗਏ ਸੀਗੇ ਤੇ ਪੰਜ ਸੌ ਦੇ, ਤੇ ਢਾਈ ਢਾਈ ਸੌ ਦਾ ਸੂਟ ਸੀਗਾ ਇਹ। ਤੇ ਕਿਉਂਕਿ ਇੰਨੇ ਕੁ ਦਾ ਤਾਂ ਪਜਾਮਾ ਟੀ ਸ਼ਰਟ ਵੀ ਜੇ ਆਪਾਂ ਲੈਣ ਜਾਈਏ, ਉਹੀ ਤੇ ਚਾਰ ਸਾਢੇ ਚਾਰ ਸੌ ਦਾ ਬਣਦਾ ਸੈੱਟ ਪੂਰਾ, ਹਨਾ। ਤੇ ਫਿਰ ਮੈਂ ਇਹ ਲੈ ਲਿਆ ਸੀ, ਮੈਂ ਕਿਹਾ ਵੀਡੀਓ ਵਗੈਰਾ ਵੀ ਬਣਾਉਣੀਆਂ ਹੁੰਦੀਆਂ ਆ, ਉਹਦੇ ਕਰਕੇ ਫਿਰ ਨਾ ਕੱਪੜੇ ਲੀੜਿਆਂ ਦੇ ਇੱਦਾਂ ਔਖਾ ਜਿਹਾ ਹੁੰਦਾ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਗਰਮੀਆਂ ਦੇ ਕੱਪੜੇ ਬਾਹਲਾ ਟਾਈਮ ਕੱਢਦੇ ਨਹੀਂ ਹੈਗੇ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ, ਮਿਲਦੇ ਆ ਥੋੜ੍ਹੇ ਟਾਈਮ ਤੱਕ। ਬਸ ਦਾਲ ਬਣ ਜਾਵੇ, ਫਿਰ ਉਹਨੂੰ ਤੜਕਾ ਤੁੜਕਾ ਲਾ ਕੇ ਤਾਂ ਰੋਟੀ ਬਣਾਉਂਦੇ ਆ ਬਾਹਰ। ਤੇ ਜੇ ਮੀਂਹ ਆ ਜਾਵੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੋਈ ਹੈ ਨਾ, ਪੱਖਿਆਂ ਦੀ ਵੀ ਹਵਾ ਬਿਲਕੁਲ ਵੀ ਨਹੀਂ ਲੱਗਦੀ ਹੈਗੀ। ਮਸੀਂ ਅੱਜ ਦੁਪਹਿਰਾ ਬਹੁਤ ਔਖਾ ਕੱਟਿਆ ਸੀ। ਤੇ ਇੱਕ ਮੈਂ ਸਵੇਰੇ ਇਹਦਾ ਰਸੋਈ ਦਾ ਖਲਾਰਾ ਪਾ ਲਿਆ ਸੀ, ਚਲੋ ਇਹ ਆ ਕੰਮ ਨਿਬੜ ਗਿਆ, ਕਿਉਂਕਿ ਨਾ ਕਿੰਨੇ ਦਿਨ ਹੋ ਗਏ ਸੀ। ਪਹਿਲਾਂ ਤਾਂ ਮੈਂ ਪਹਿਲਾਂ ਹੀ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੀ ਮੈਂ ਸਫਾਈ ਕਰਨੀ, ਸਫਾਈ ਕਰਨੀ ਰਸੋਈ ਦੀ, ਹੋਰ ਤਰ੍ਹਾਂ ਹੁੰਦੀ ਸੀ ਦੇਖ ਦੇਖ ਕੇ। ਤੇ ਫਿਰ ਮੈਨੂੰ ਉੱਧਰ ਜਾਣਾ ਪੈ ਗਿਆ ਆਪਣੇ ਪਿੰਡ ਉੱਧਰ ਨੂੰ, ਤੇ ਤਾਂ ਕਰਕੇ ਫਿਰ ਰਹਿ ਗਿਆ। ਹੁਣ ਫਿਰ ਮੈਂ ਕੱਲ੍ਹ ਤਾਂ ਰੈਸਟ ਜਿਹੀ ਕੀਤੀ, ਅੱਜ ਫਿਰ ਮੈਂ ਕਿਹਾ ਵੀ ਕਰੇ ਹੀ ਲੈਂਦੇ ਹਾਂ ਸਫਾਈ। ਚਲੋ ਹੁਣ ਦੋ ਮਹੀਨੇ ਤਿੰਨ ਮਹੀਨੇ ਲੰਘ ਜੂਗੇ ਵਧੀਆ ਹਨਾ। ਉੱਪਰਲੇ ਭਾਂਡੇ ਜਿਹੜੇ ਆ ਸਾਰੇ ਚੰਗੀ ਤਰ੍ਹਾਂ ਆਪਣੇ ਜਿਹੜੇ ਆ ਧੋ ਹੋ ਗਏ, ਸਾਫ ਸਫਾਈਆ ਹੋ ਗਿਆ, ਸੈਲਫਾਂ ਦੇ ਕਵਰ ਕੁਵਰ ਜਿਹੜੇ ਆ ਧੋ ਹੋ ਗਏ ਆ। ਤੇ ਬਾਕੀ ਸਮਰ ਦੇ ਪਾਪਾ ਵੀ ਦੇਖੋ ਕਦੋਂ ਤੱਕ ਆਉਂਦੇ ਆ, ਤਾਂ ਫਿਰ ਸਮਰ ਜਾਊਂਗਾ ਚੀਜ਼ੀ ਲੈਣ ਹਨਾ ਪਾਪਾ ਨਾਲ ਹਨਾ। ਚਲੋ ਠੀਕ ਆ ਜੀ, ਮਿਲਦੇ ਆ ਥੋੜੇ ਟਾਈਮ ਤੱਕ।
ਬੋਲ।
ਹਾਂਜੀ, ਇੱਥੇ ਮੈਂ ਦਾਲ ਨੂੰ ਤੜਕਾ ਲਾ ਲਿਆ ਸੀਗਾ ਤੇ ਆਟਾ ਵੀ ਗੁੰਨ ਕੇ ਰੱਖ ਲਿਆ ਸੀ। ਫਿਰ ਮੈਂ ਥੋੜ੍ਹਾ ਟਾਈਮ ਬੈਠੀ ਰਹੀ ਤੇ ਫਿਰ ਮੌਸਮ ਤਾਂ ਇੱਦਾਂ ਦਾ ਹੀ ਸੀਗਾ, ਠੀਕ ਹੀ ਸੀ, ਮਤਲਬ ਮੀਂਹ ਤਾਂ ਨਹੀਂ ਆਇਆ, ਹਵਾ ਵੀ ਮਾੜੀ ਮਾੜੀ ਚੱਲਦੀ ਸੀ। ਫਿਰ ਮੈਂ ਚੁੱਲ੍ਹੇ 'ਤੇ ਹੀ ਅੱਗ ਬਾਲ ਲਈ, ਮੈਂ ਕਿਹਾ ਬਾਹਰ ਹੀ ਰੋਟੀ ਬਣਾਉਂਦੇ ਕਿਉਂਕਿ ਅੰਦਰ ਬਹੁਤ ਜ਼ਿਆਦਾ ਗਰਮੀ ਆ ਰਸੋਈ 'ਚ, ਤੇ ਰੋਟੀ ਤਾਂ ਮੈਨੂੰ ਇਹ ਹੁੰਦਾ ਵੀ ਮੈਂ ਚੁੱਲ੍ਹੇ 'ਤੇ ਹੀ ਬਣਾਵਾਂ, ਤੇ ਕਿਉਂਕਿ ਖੜ੍ਹੇ ਹੋ ਕੇ ਇੱਕ ਬਣਾਉਣੀ ਪੈਂਦੀ, ਫਿਰ ਇੱਕ ਗਰਮੀ ਬਹੁਤ ਹੁੰਦੀ ਅੰਦਰ, ਤੇ ਬਾਹਰ ਇੱਥੇ ਚੁੱਲ੍ਹੇ ਦਾ ਸੇਕ ਤਾਂ ਚਲੋ ਇੱਧਰ ਨੂੰ ਨਹੀਂ ਆਉਂਦਾ ਹੈਗਾ, ਤੇ ਇੱਕ ਪਾਸੇ ਜੇ ਬਹਿ ਕੇ ਆਪਾਂ ਬਣਾ ਲਈਦੀ ਆ। ਤੇ ਜਦੋਂ ਹਵਾ ਹੁਵਾ ਜ਼ਿਆਦਾ ਚੱਲਦੀ ਹੋਵੇ ਫਿਰ ਥੋੜ੍ਹਾ ਧੂੰਆਂ ਧਾਆਂ ਜਿਹਾ ਹੁੰਦਾ ਆ, ਉੱਦਾਂ ਨਹੀਂ ਤਾਂ ਤੇ ਠੀਕ ਹੁੰਦੀ ਆ। ਤੇ ਚਲੋ ਜੀ, ਮੈਂ ਹੁਣ ਰੋਟੀ ਬਣਾ ਲਵਾਂ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਟਾਈਮ ਹੋ ਗਿਆ ਸਵਾ ਨੌ ਤੇ ਮੈਂ ਭਾਂਡੇ ਵਗੈਰਾ ਧੋ ਕੇ ਆਈ ਸੀਗੀ ਤੇ ਦਾਲ ਦੂਲ ਫਰਿੱਜ 'ਚ ਰੱਖੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਤੇ ਸਮਰ ਵੀ ਹਜੇ ਜਾਗਦਾ ਹੀ ਆ, ਉਹ ਬਾਹਰ ਆਪਣੇ ਚਾਚੇ ਕੋਲ ਆ। ਤੇ ਬਸ ਆਪਣੇ ਕੰਮ ਕਾਰ ਸਾਰੇ ਨਿਬੜ ਗਏ ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।